ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਪੀਆਂ ਤੇ ਭਲੇ ਲੋਕਾਂ ਦਾ ਉਧਾਰ ਕਰਦੇ ਹੋਏ ਇੱਕ ਦਿਨ ਉਜਾੜ ਭਰੇ ਇਲਾਕੇ ਵਿੱਚ ਜਾ ਬੈਠੇ ਤੇ ਜਦੋਂ ਦਿਨ ਢਲਿਆ ਤਾਂ ਗੁਰੂ ਜੀ ਨੇ ਭਾਈ ਬਾਲੇ ਜੀ ਨੂੰ ਹੁਕਮ ਦਿੱਤਾ ਕਿ ਬਾਲਾ ਜੀ, ਰਹਿਰਾਸ ਦਾ ਵੇਲਾ ਹੋ ਚੁੱਕਿਆ ਹੈ, ਰਹਿਰਾਸ ਪੜ੍ਹੋ। ਤਾਂ ਗੁਰੂ ਜੀ ਦੇ ਹੁਕਮ ਅਨੁਸਾਰ ਭਾਈ ਬਾਲੇ ਨੇ ਰਹਿਰਾਸ ਪੜ੍ਹਨੀ ਸ਼ੁਰੂ ਕਰ ਦਿੱਤੀ। ਜਦੋਂ ਭਾਈ ਬਾਲਾ ਜੀ ਨੇ ਰਹਿਰਾਸ ਸਾਹਿਬ ਦਾ ਪਾਠ ਉੱਚੀ ਉੱਚੀ ਪੜ੍ਹਿਆ ਤਾਂ ਉੱਥੇ ਇੱਕ ਨਜ਼ਦੀਕ ਹੀ ਝੁੱਗੀ ਵਿੱਚੋਂ ਇੱਕ ਬਹੁਤ ਹੀ ਸੁੰਦਰ ਕੰਨਿਆ ਨਿਕਲੀ ਤੇ ਆਣ ਕੇ ਗੁਰੂ ਜੀ ਦੇ ਸਾਹਮਣੇ ਬੈਠ ਗਈ ਤੇ ਆਖਣ ਲੱਗੀ ਕਿ ਆਪ ਜੀ ਕੌਣ ਹੋ ਤੇ ਇਸ ਉਜਾੜ ਵਿੱਚ ਕੀ ਕਰਨ ਆਏ ਹੋ? ਤਾਂ ਗੁਰੂ ਜੀ ਨੇ ਫਰਮਾਇਆ ਕਿ ਅਸੀਂ ਫਕੀਰ ਹਾਂ ਤੇ ਅੱਜ ਦੀ ਰਾਤ ਇੱਥੇ ਗੁਜ਼ਾਰ ਕੇ ਅਸੀਂ ਇੱਥੋਂ ਅੱਗੇ ਵੱਲ ਚਲੇ ਜਾਵਾਂਗੇ। ਤਾਂ ਗੁਰੂ ਜੀ ਦੇ ਮੂੰਹੋਂ ਇਹ ਵਚਨ ਸੁਣ ਕੇ ਉਹ ਕੰਨਿਆ ਵਾਪਸ ਆਪਣੀ ਝੁੱਗੀ ਵਿੱਚ ਚਲੀ ਗਈ ਤੇ ਝੁੱਗੀ ਅੰਦਰੋਂ ਇੱਕ ਮਾਸ ਦਾ ਟੁਕੜਾ ਲੈ ਕੇ ਆਈ ਤੇ ਉਸ ਨੂੰ ਤੱਕੜੀ ਵਿੱਚ ਰੱਖ ਕੇ ਤੋਲਿਆ ਤਾਂ ਉਹ ਮਾਸ 2 ਸੇਰ ਦਾ ਹੋਇਆ। ਤੇ ਫਿਰ ਉਸ ਕੰਨਿਆ ਨੇ ਮਾਸ ਦਾ ਇੱਕ ਸੇਰ ਆਪਣੇ ਕੋਲ ਰੱਖ ਲਿਆ ਤੇ ਦੂਸਰਾ ਸੇਰ ਭਾਈ ਬਾਲਾ ਜੀ ਨੂੰ ਦੇਣ ਲੱਗੀ। ਤਾਂ ਉਸ ਕੰਨਿਆ ਦੇ ਹੱਥਾਂ ਵਿੱਚ ਮਾਸ ਦੇਖ ਕੇ ਭਾਈ ਬਾਲਾ ਹੈਰਾਨ ਹੋ ਗਿਆ ਤੇ ਉਸ ਕੰਨਿਆ ਤੋਂ ਪੁੱਛਣ ਲੱਗਾ ਕਿ ਇਸ ਉਜਾੜ ਵਿੱਚ ਅਸੀਂ ਨਾ ਤਾਂ ਕੋਈ ਜੀਵ ਦੇਖਿਆ ਹੈ ਤੇ ਨਾ ਹੀ ਕੋਈ ਜਾਨਵਰ ਦੇਖਿਆ ਹੈ, ਫਿਰ ਇਹ ਇੰਨਾ ਸਾਰਾ ਮਾਸ ਤੂੰ ਕਿੱਥੋਂ ਲੈ ਕੇ ਆਈ ਹੈ? ਤਾਂ ਭਾਈ ਬਾਲੇ ਦੇ ਮੂੰਹੋਂ ਇਹ ਗੱਲ ਸੁਣ ਕੇ ਉਹ ਸੁੰਦਰ ਕੰਨਿਆ ਬੋਲੀ ਕਿ ਚਲੋ ਮੇਰੇ ਨਾਲ ਮੇਰੀ ਝੁੱਗੀ ਦੇ ਅੰਦਰ ਚੱਲੋ ਤੇ ਆਪਣੀਆਂ ਅੱਖਾਂ ਨਾਲ ਹੀ ਦੇਖ ਲਵੋ। ਤਾਂ ਭਾਈ ਬਾਲਾ ਜੀ ਉਸ ਕੰਨਿਆ ਦੇ ਪਿੱਛੇ ਪਿੱਛੇ ਝੁੱਗੀ ਦੇ ਅੰਦਰ ਚਲਾ ਗਿਆ ਤੇ ਝੁੱਗੀ ਦੇ ਅੰਦਰ ਜਾ ਕੇ ਭਾਈ ਬਾਲਾ ਜੀ ਕੀ ਦੇਖਦਾ ਹੈ ਕਿ ਝੁੱਗੀ ਦੇ ਅੰਦਰ ਇੱਕ ਮੁਰਦਾ ਪੁੱਠਾ ਲਟਕਾਇਆ ਹੋਇਆ ਸੀ। ਤਾਂ ਕੰਨਿਆ ਬੋਲੀ ਕਿ ਮੈਂ ਇਸ ਮੁਰਦੇ ਦਾ ਮਾਸ ਖਾਂਦੀ ਹਾਂ। ਮੁਰਦੇ ਨੂੰ ਦੇਖ ਕੇ ਭਾਈ ਬਾਲਾ ਜੀ ਵਾਹਿਗੁਰੂ ਜੀ ਦਾ ਨਾਮ ਜਪਦੇ ਹੋਏ ਝੁੱਗੀ ਵਿੱਚੋਂ ਬਾਹਰ ਆ ਗਿਆ ਤੇ ਸਿੱਧਾ ਗੁਰੂ ਨਾਨਕ ਦੇਵ ਜੀ ਦੇ ਕੋਲ ਆ ਗਿਆ ਤੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਝੁੱਗੀ ਦੇ ਅੰਦਰ ਇਹ ਕੰਨਿਆ ਮਨੁੱਖ ਦਾ ਮਾਸ ਖਾਂਦੀ ਹੈ। ਤਾਂ ਗੁਰੂ ਜੀ ਨੇ ਭਾਈ ਬਾਲਾ ਜੀ ਨੂੰ ਕਿਹਾ ਕਿ ਜਾ, ਤੂੰ ਇਸ ਲੜਕੀ ਨੂੰ ਪੁੱਛ ਕਿ ਤੂੰ ਮਨੁੱਖ ਦਾ ਮਾਸ ਕਿਉਂ ਖਾਂਦੀ ਹੈ, ਕੀ ਤੈਨੂੰ ਹੋਰ ਕੁਝ ਖਾਣ ਨੂੰ ਨਹੀਂ ਲੱਭਦਾ? ਤਾਂ ਭਾਈ ਬਾਲਾ ਦੁਬਾਰਾ ਤੋਂ ਉਸ ਲੜਕੀ ਦੀ ਝੁੱਗੀ ਵਿੱਚ ਗਿਆ ਤੇ ਉਸ ਸੁੰਦਰ ਕੰਨਿਆ ਤੋਂ ਪੁੱਛਣ ਲੱਗਾ ਕਿ ਤੂੰ ਇਹ ਪਾਪ ਕਿਉਂ ਕਰਦੀ ਹੈ? ਤਾਂ ਕੰਨਿਆ ਬੋਲੀ ਕਿ ਤੂੰ ਮੇਰਾ ਪਰਦਾ ਜ਼ਾਹਿਰ ਕਿਉਂ ਕਰਦਾ ਹੈ, ਤੈਨੂੰ ਇਸ ਨਾਲ ਕੀ ਮਿਲੇਗਾ? ਤਾਂ ਭਾਈ ਬਾਲਾ ਜੀ ਨੇ ਕਿਹਾ ਕਿ ਅਸੀਂ ਸੰਤ ਹੁੰਦੇ ਹਾਂ ਤੇ ਸੰਤਾਂ ਦੇ ਕੋਲੋਂ ਪਰਦਾ ਨਹੀਂ ਕਰੀਦਾ। ਤੇ ਕੰਨਿਆ ਬੋਲੀ ਕਿ ਇਹ ਜਿਹੜਾ ਮੁਰਦਾ ਹੈ, ਇਹ ਮੇਰਾ ਪਿਤਾ ਹੈ। ਜਦੋਂ ਮੈਂ ਇਸ ਦੇ ਘਰ ਜਨਮ ਲਿਆ ਸੀ ਤਾਂ ਇਹ ਮੇਰੇ ਨਾਲ ਬਹੁਤ ਪਿਆਰ ਕਰਦਾ ਸੀ, ਮੈਨੂੰ ਬਹੁਤ ਚੰਗੇ ਚੰਗੇ ਖਾਣੇ ਤੇ ਚੰਗੇ ਚੰਗੇ ਬਸਤਰ ਪਹਿਨਣ ਨੂੰ ਦਿੰਦਾ ਸੀ। ਤੇ ਫਿਰ ਜਦੋਂ ਮੈਂ 16 ਸਾਲ ਦੀ ਹੋਈ ਤਾਂ ਇਸਨੇ ਦੇਖਿਆ ਕਿ ਹੁਣ ਮੈਂ ਸੁੰਦਰ ਸਰੂਪ ਹੋ ਚੁੱਕੀ ਹਾਂ ਤੇ ਇਸਨੇ ਮੈਨੂੰ ਇੱਕ ਖਤਰੇਟੇ ਨੂੰ ਵੇਚ ਦਿੱਤਾ। ਸੰਤ ਜੀ, ਹੁਣ ਤੁਸੀਂ ਦੱਸੋ ਕਿ ਰਾਖਸ਼ ਮੈਂ ਹੋਈ ਜਾਂ ਫਿਰ ਇਹ ਹੋਇਆ ਜਿਸਨੇ ਮੇਰਾ ਜਿਉਂਦੀ ਦਾ ਹੀ ਮਾਸ ਵੇਚ ਖਾਧਾ। ਮੈਨੂੰ ਵੇਚਣ ਤੋਂ ਕੁਝ ਦਿਨ ਬਾਅਦ ਹੀ ਇਸ ਦੀ ਮ੍ਰਿਤਿੂ ਹੋ ਗਈ। ਤੇ ਧਰਮਰਾਜ ਨੇ ਜਮਦੂਤਾਂ ਨੂੰ ਹੁਕਮ ਦਿੱਤਾ ਕਿ ਜਾਓ, ਇਸ ਦੁਸ਼ਟ ਨੂੰ ਲੈ ਕੇ ਆਓ। ਤਾਂ ਜਮਦੂਤ ਇਸ ਨੂੰ ਧਰਮਰਾਜ ਦੇ ਕੋਲ ਲੈ ਗਏ। ਤਾਂ ਧਰਮਰਾਜ ਨੇ ਕਿਹਾ ਕਿ ਇਸ ਪਾਪੀ ਨੂੰ ਮੇਰੇ ਮੱਥੇ ਨਾ ਲਾਓ, ਬਲਕਿ ਛੇਤੀ ਤੋਂ ਛੇਤੀ ਇਸ ਨੂੰ ਨਰਕ ਵਿੱਚ ਪਾ ਦੇਵੋ। ਤਾਂ ਜਮਦੂਤਾਂ ਨੇ ਇਸ ਨੂੰ ਨਰਕਾਂ ਵਿੱਚ ਸੁੱਟ ਦਿੱਤਾ। ਜਿਸ ਖੰਦਰੇਟੇ ਨਾਲ ਮੇਰਾ ਸੰਜੋਗ ਹੋਇਆ ਸੀ, ਤਾਂ ਸਤਿਗੁਰੂ ਦੀ ਕਿਰਪਾ ਦੇ ਨਾਲ ਮੈਂ 7 ਮੁੰਡਿਆਂ ਨੂੰ ਜਨਮ ਦਿੱਤਾ ਤੇ ਅਖੀਰ ਵਿੱਚ ਮੇਰੇ ਘਰ ਵਿੱਚ ਇੱਕ ਕੰਨਿਆ ਨੇ ਜਨਮ ਲਿਆ ਤਾਂ ਮੇਰੇ ਪਤੀ ਨੇ ਮੈਨੂੰ ਕਿਹਾ ਕਿ ਤੂੰ ਇਸ ਲੜਕੀ ਨੂੰ ਮਾਰ ਦੇ, ਕਿਉਂਕਿ ਮੈਨੂੰ ਕੁੜੀ ਨਹੀਂ ਚਾਹੀਦੀ। ਪਰ ਮੈਂ ਆਪਣੀ ਧੀ ਨੂੰ ਮਾਰਨ ਤੋਂ ਇਨਕਾਰ ਕਰ ਦਿੱਤਾ। ਤਾਂ ਮੇਰੇ ਪਤੀ ਨੇ ਮੈਨੂੰ ਕਿਹਾ ਕਿ ਜੇਕਰ ਤੂੰ ਇਸ ਲੜਕੀ ਨੂੰ ਨਾ ਮਾਰਿਆ ਤਾਂ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ। ਤਾਂ ਪਤੀ ਦੇ ਮੂੰਹੋਂ ਇਹ ਗੱਲ ਸੁਣ ਕੇ ਮੇਰੀ ਮੱਤ ਮਾਰੀ ਗਈ ਤੇ ਆਪਣੇ ਰਿਸ਼ਤੇ ਨੂੰ ਬਚਾਉਣ ਦੀ ਖਾਤਰ ਮੈਂ ਆਪਣੀ ਨਵ ਜੰਮੀ ਲੜਕੀ ਨੂੰ ਮਾਰ ਦਿੱਤਾ। ਹੁਣ ਸਮਾਂ ਪਾ ਕੇ ਜਦੋਂ ਮੇਰਾ ਵੀ ਅੰਤ ਹੋਇਆ ਤੇ ਜਮਦੂਤ ਮੈਨੂੰ ਵੀ ਧਰਮਰਾਜ ਦੇ ਪਾਸ ਲੈ ਗਏ, ਤਾਂ ਧਰਮਰਾਜ ਨੇ ਮੈਨੂੰ ਕਿਹਾ ਕਿ ਹੇ ਪਾਪਣੇ, ਤੂੰ ਆਪਣੇ ਸਵਾਰਥ ਲਈ ਆਪਣੀ ਹੀ ਕੰਨਿਆ ਨੂੰ ਮਾਰ ਦਿੱਤਾ, ਜਿਸ ਦੀ ਤੈਨੂੰ ਹੁਣ ਸਜ਼ਾ ਭੁਗਤਣੀ ਪਵੇਗੀ। ਤੇਰੀ ਸਜ਼ਾ ਇਹ ਹੈ ਕਿ ਤੂੰ ਮਾਧ ਲੋਕ ਵਿੱਚ ਫਿਰ ਤੋਂ ਜਾਵੇਂਗੀ ਤੇ ਇੱਕ ਉਜਾੜ ਭਰੇ ਇਲਾਕੇ ਵਿੱਚ ਰਹਿ ਕੇ ਆਪਣੇ ਪਾਪੀ ਪਿਤਾ ਦਾ ਨੋਚ-ਨੋਚ ਕੇ ਮਾਸ ਖਾਵੇਂਗੀ। ਸੋ ਧਰਮਰਾਜ ਦੇ ਬਚਨਾਂ ਦੇ ਅਨੁਸਾਰ ਮੈਂ ਇੱਕ ਸੁੰਦਰ ਕੰਨਿਆ ਦਾ ਜਨਮ ਲਿਆ ਤੇ ਆਪਣੇ ਇਸ ਪਾਪੀ ਪਿਤਾ ਦਾ ਮਾਸ ਖਾਂਦੀ ਹਾਂ। ਕੰਨਿਆ ਦੀ ਇਹ ਹੱਡ ਬੀਤੀ ਸੁਣ ਕੇ ਭਾਈ ਬਾਲੇ ਨੂੰ ਉਸ ਉੱਪਰ ਦਇਆ ਆ ਗਈ ਤੇ ਉਸਨੇ ਗੁਰੂ ਜੀ ਦੇ ਪਾਸ ਜਾ ਕੇ ਸਾਰੀ ਗੱਲ ਦੱਸੀ ਤੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਇਸ ਕੰਨਿਆ ਨੂੰ ਮੁਕਤੀ ਦਿਵਾਓ। ਤਾਂ ਗੁਰੂ ਨਾਨਕ ਦੇਵ ਜੀ ਨੇ ਫਰਮਾਇਆ ਕਿ ਦੇਖ ਭਾਈ, ਇੱਕ ਕੰਨਿਆ ਨੂੰ ਵੇਚਣਾ ਜਾਂ ਫਿਰ ਉਸ ਨੂੰ ਮਾਰਨਾ ਬਹੁਤ ਵੱਡਾ ਪਾਪ ਹੁੰਦਾ ਹੈ, ਪਰ ਤੇਰਾ ਕਹਿਣਾ ਵੀ ਮੰਨਣਾ ਜ਼ਰੂਰੀ ਹੈ। ਇਹ ਬਚਨ ਕਰਨ ਤੋਂ ਬਾਅਦ ਗੁਰੂ ਸਾਹਿਬ ਜੀ ਖੜ੍ਹੇ ਹੋ ਗਏ ਤੇ ਕੰਨਿਆ ਦੀ ਝੁੱਗੀ ਦੇ ਕੋਲ ਚਲੇ ਗਏ। ਤਾਂ ਮਾਸ ਖਾਣ ਵਾਲੀ ਕੰਨਿਆ ਨੇ ਗੁਰੂ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ ਤੇ ਆਪਣਾ ਪਾਪ ਬਖਸ਼ਾਉਣ ਦੀ ਖਿਮਾ ਮੰਗੀ ਤੇ ਗੁਰੂ ਜੀ ਨੇ ਉਸ ਦੇ ਸਿਰ ਉੱਪਰ ਹੱਥ ਰੱਖ ਕੇ 3 ਵਾਰ ਵਾਹਿਗੁਰੂ ਬੋਲਿਆ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਉਸ ਕੰਨਿਆ ਦਾ ਪਾਪ ਮਾਫ ਹੋ ਗਿਆ। ਜਿਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਜਲ ਦਾ ਇੱਕ ਛਿੱਟਾ ਉਸ ਦੇ ਮੁਰਦੇ ਪਿਤਾ ਉੱਪਰ ਵੀ ਮਾਰਿਆ ਤੇ ਉਸ ਮੁਰਦੇ ਨੂੰ ਵੀ ਮੁਕਤੀ ਹਾਸਲ ਹੋ ਗਈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।
ਸੋ ਉਮੀਦ ਕਰਦੇ ਹਾਂ ਜੀ ਤੁਹਾਨੂੰ ਅੱਜ ਦੀ ਇਹ ਸਾਖੀ ਚੰਗੀ ਲੱਗੀ ਹੋਵੇਗੀ। ਇਹੋ ਜਿਹੀਆਂ ਹੋਰ ਸਾਖੀਆਂ ਸੁਣਨ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਐਂਡ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ।